ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਨਿਊ ਵੀਡੀਓ ਫੇਰ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਵਾਲੀ ਜੋ ਵੀਡੀਓ ਜੀ, ਪੌਂਚੇ ਦਾ ਡਿਜ਼ਾਈਨ ਬਣਾਉਣ ਲੱਗੇ ਆ। ਸਲਵਾਰ ਦੇ ਬਾਟਮ ਦੇ ਪੌਂਚੇ ਤੇ ਡਿਜ਼ਾਈਨ ਬਣਾਉਣਾ ਆਪਾਂ। ਦੇਖੋ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਮੀਜ਼ ਦੀ ਕਾਂਤਰ ਲੈ ਲਈ ਇੱਕ, ਉਹਦੇ ਤੇ 1.5 ਇੰਚ ਵਾਲੀ ਬੁਕਰਮ ਜੁਆਇੰਟ ਕਰ ਲਈ ਇਸ ਤਰ੍ਹਾਂ ਜੀ, ਤੇ ਇਹਨੂੰ ਗੁੰਮ ਸਿਲਾਈ ਦੇ ਨਾਲ ਇਹਦੇ ਉੱਪਰ ਲਗਾ ਕੇ ਕਿਸ ਤਰ੍ਹਾਂ ਆਪਾਂ ਡਿਜ਼ਾਈਨ ਬਣਾ ਕੇ ਤਿਆਰ ਕਰ ਸਕਦੇ ਹਾਂ, ਆਜੋ ਦੇਖੋ ਜੀ। ਆਹ ਦੇਖੋ ਜੀ, ਆਪਾਂ ਕੱਪੜਾ ਇਹਦਾ ਵੀ ਸਿੱਧਾ ਲੈ ਲਿਆ ਇਸ ਤਰ੍ਹਾਂ। ਜਿਹੜੀ ਆਪਾਂ ਬੁਕਰਮ ਦੀ ਪੱਟੀ 1.5 ਇੰਚ ਚੌੜੀ ਲਈ ਆ ਤੇ 2 ਇੰਚ ਚੌੜਾ ਪੀਸ ਲਿਆ ਸੀ ਕਮੀਜ਼ ਨਾਲ ਦਾ, ਠੀਕ ਹੈ ਜੀ। ਇਹਨੂੰ ਵੀ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ ਜੀ। ਇੰਨੀ ਕੁ ਬੁਕਰਮ ਅੱਗੇ ਨੂੰ ਵਧਵੀਂ ਰੱਖਿਓ, ਕਿਉਂਕਿ ਆਪਾਂ ਜਦੋਂ ਫੋਲਡਿੰਗ ਕਰਦੇ ਹੁੰਦੇ ਆ ਉਹਦੇ ਵਿੱਚ ਚਾਹੀਦੀ ਹੁੰਦੀ ਇੰਨੀ। ਇਸ ਤਰ੍ਹਾਂ ਆਹ ਬਾਟਮ ਦਾ ਪਾਸਾ ਸਿੱਧਾ ਲੈਣਾ, ਇੱਧਰ ਬੁਕਰਮ ਦਾ ਉਲਟ ਲੈਣਾ। ਇਹਨੂੰ ਇਸ ਤਰ੍ਹਾਂ ਰੱਖ ਕੇ ਸਿਲਾਈ ਲਗਾਇਓ। ਇਹ ਸਿਲਾਈ ਨਾ ਤੁਹਾਡੀ ਗੁੰਮ ਹੋ ਜੂਗੀ ਵੀਰੇ, ਜਦੋਂ ਤੁਸੀਂ ਇਸ ਤਰ੍ਹਾਂ ਸਿਲਾਈ ਲਗਾਓਗੇ, ਠੀਕ ਹੈ ਜੀ। ਇਸ ਤਰ੍ਹਾਂ ਸਿਲਾਈ ਲਾ ਲਿਓ। ਆਹ ਦੇਖੋ ਜੀ, 1.5 ਇੰਚ ਨਾ ਅੱਗੇ ਨੂੰ ਵਧਾ ਕੇ ਰੱਖਿਓ ਕੱਪੜਾ। ਬੁਕਰਮ ਤੇ ਕੱਪੜਾ 1.5 ਇੰਚ ਅੱਗੇ ਨੂੰ ਵਧਾ ਕੇ ਰੱਖਣਾ ਜੀ। ਸੀਨ ਇਸ ਤਰ੍ਹਾਂ ਲਗਾਉਣੀ ਆ। ਆਹ ਦੇਖੋ ਜੀ, ਸੀਨ ਲਗਾਉਣ ਦਾ ਤਰੀਕਾ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਗਾ ਲਿਓ। ਹਾਂਜੀ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਕੱਪੜਾ ਇਸ ਤਰ੍ਹਾਂ ਇੱਕੋ ਜਿਹਾ ਰੱਖਿਓ, ਠੀਕ ਹੈ। ਨੀਚੇ ਬਾਟਮ ਦਾ ਜੀ ਬਹੁਤ ਸੋਹਣਾ ਕੱਪੜੇ ਦੀ 2.5 ਇੰਚ ਚੌੜਾ ਕਮੀਜ਼ ਨਾਲ ਦਾ ਕੱਪੜਾ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਹਾਂਜੀ, ਇਸ ਤਰ੍ਹਾਂ ਬਸ ਇਸ ਤਰ੍ਹਾਂ ਸੀਨ ਲਗਾਉਣੀ ਹੈ ਜੀ ਤੁਸੀਂ। ਆਹ ਲਓ ਜੀ, 1.5 ਇੰਚ ਹੀ ਇੱਧਰ ਕੱਪੜਾ ਵਧ ਗਿਆ। ਬੁਕਰਮ ਤੇ ਕੱਪੜਾ 1.5 ਇੰਚ ਇੱਧਰ ਵਧਣਾ ਚਾਹੀਦਾ, ਠੀਕ ਹੈ ਜੀ। ਉਹ ਵਧ ਗਿਆ ਤੇ ਇਹਨੂੰ ਕੱਟ ਦਿਓ। ਇਹਨੂੰ ਕੱਟ ਤੋਂ ਬਾਅਦ ਉਲਟ ਸਾਈਡ ਦੀ ਫਿਨਿਸ਼ਿੰਗ ਦੇਖਿਓ ਤੁਹਾਡੀ। ਆਹ ਦੇਖੋ, ਇਹ ਉਲਟ ਸਾਈਡ ਆਊਗੀ, ਇਹਦੀ ਇੰਨੀ ਫਿਨਿਸ਼ਿੰਗ ਆ ਰਹੀ ਆ। ਹੁਣ ਸਿੱਧੇ ਪਾਸੇ ਦੇਖੋ ਕਿੰਨੀ ਫਿਨਿਸ਼ਿੰਗ ਆਊਗੀ। ਇਸ ਤਰ੍ਹਾਂ ਲਗਾਇਓ, ਇਸ ਤਰ੍ਹਾਂ ਜੀ। ਇਸ ਤਰ੍ਹਾਂ ਇਹਨੂੰ ਉੱਪਰ ਨੂੰ ਫੋਲਡਿੰਗ ਕਰ ਲੈਣਾ, ਜੋ ਆਪਾਂ ਬੁਕਰਮ ਦਾ ਉਹ ਕੀਤਾ ਗਾ ਮੜੀ ਹੈਗੀ। ਤੇ ਇੱਥੇ ਨਾ ਸੀਨ ਸਭ ਤੋਂ ਪਹਿਲਾਂ ਕਿੱਥੇ ਲਗਾਉਣੀ ਹੈ? ਨੀਚੇ ਵਾਲੀ ਸੀਨ ਲਗਾਉਣੀ ਹੈ ਜੀ, ਉੱਪਰ ਵਾਲੀ ਸੀਨ ਬਾਅਦ ਚ ਲਗਾਉਣੀ ਹੈ, ਠੀਕ ਹੈ ਜੀ। ਪਹਿਲਾਂ ਨੀਚੇ ਵਾਲੀ ਸੀਨ ਲਾਇਓ ਤੁਸੀਂ ਇਸ ਤਰ੍ਹਾਂ ਜੀ। ਇਸ ਤਰ੍ਹਾਂ ਨਾ ਜਿਹੜਾ ਸਲਵਾਰ ਦਾ ਕੱਪੜਾ ਇਹਨੂੰ ਇਸ ਤਰ੍ਹਾਂ ਖਿੱਚਦੇ ਜਾਇਓ, ਥੋੜ੍ਹਾ ਜਿਹਾ ਖਿੱਚਣਾ, ਠੀਕ ਹੈ। ਇਹ ਨਾ ਹੋਵੇ ਵੀ ਤੁਸੀਂ ਝੋਲ ਪੈਣ ਲੱਗ ਜਾਓ, ਇੰਨਾ ਵੀ ਨਹੀਂ ਖਿੱਚਣਾ, ਬਸ ਆਪਣੀ ਸੀਨ ਪਰਫੈਕਟ ਵੱਜਣ ਲੱਗ ਜੇ, ਉੱਥੇ ਜਾ ਕੇ ਓਕੇ ਕਰ ਦਿਓ। ਇਸ ਤਰ੍ਹਾਂ ਜੀ, ਦੇਖੋ, ਠੀਕ ਹੈ ਜੀ। ਇੱਕ ਵੀਡੀਓ ਨਾ ਵੀਰੇ ਫੁੱਲ ਵਾਚ ਕਰਿਆ ਕਰੋ, 5 ਤੋਂ 6 ਮਿੰਟ ਦੀ ਆਪਣੀ ਵੀਡੀਓ ਹੁੰਦੀ ਹੈ। ਵੀਡੀਓ ਵਿੱਚੋਂ ਕੱਟ ਕੇ ਨਾ ਦੇਖਿਆ ਕਰੋ, ਠੀਕ ਹੈ ਜੀ, ਨਾ ਤਾਂ ਤੁਹਾਨੂੰ ਸਮਝ ਆਉਣੀ ਆ ਉਸ ਚੀਜ਼ ਦੀ ਫਿਰ। ਤੇ ਪਲੀਜ਼ ਫੁੱਲ ਵਾਚ ਕਰ ਲਿਆ ਕਰੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਲਗਾਉਂਦੇ ਜਾਣਾ।
ਓਕੇ ਜੀ, ਇਸ ਤਰ੍ਹਾਂ ਲਗਾਉਣ ਤੋਂ ਬਾਅਦ ਸੂਈ ਵਿੱਚ ਹੀ ਰੱਖਿਓ, ਇਸ ਤਰ੍ਹਾਂ ਘੁਮਾ ਲਿਓ ਕੱਪੜੇ ਨੂੰ। ਇਸ ਤਰ੍ਹਾਂ ਕੱਪੜੇ ਨੂੰ ਘੁਮਾਉਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇੱਧਰਲੀ ਸੀਨ ਤੋਂ ਇਸ ਤਰ੍ਹਾਂ ਨਾ ਕੱਪੜਾ ਸਹੀ ਕਰਕੇ ਵਲ ਵਗੈਰਾ ਦੇਖ ਲਿਓ, ਚੈੱਕ ਕਰ ਦਿਓ, ਠੀਕ ਹੈ। ਚੈੱਕ ਕਰਕੇ ਤੇ ਇੱਧਰਲੇ ਪਾਸੇ ਸੀਨ ਮਾਰਨੀ ਸ਼ੁਰੂ ਕਰ ਦੇਣੀ ਆ। ਹੁਣ ਇਸ ਤਰ੍ਹਾਂ ਕੱਪੜਾ ਇਸ ਤਰ੍ਹਾਂ ਕਰਦੇ ਜਾਣਾ, ਠੀਕ ਹੈ ਜੀ। ਆਹ ਦੇਖੋ, ਵੈਸੇ ਤਾਂ ਵੀਰੇ ਕੋਈ ਖਾਸ ਉਹਦੇ 'ਚ ਹੈ ਨਹੀਂ ਜੀ ਇਹਦੇ 'ਚ ਕੋਈ ਗੱਲ, ਪਰ ਜੋ ਭੈਣਾਂ ਨਿਊ ਆ ਉਹਨਾਂ ਲਈ ਹੈ, ਹੈ ਨਾ। ਉਹਨਾਂ ਨੇ ਕਿਵੇਂ ਕਰਨਾ ਹੁੰਦਾ, ਉਹ ਫਿਰ ਭੈਣਾਂ ਕੀ ਕਰਦੀਆਂ, ਜਿਹੜਾ ਹਜੇ ਨਿਊ ਕੰਮ ਸਿੱਖ ਰਹੇ, ਬਾਟਮ ਲੈ ਲਈ, ਬਾਟਮ ਦੇ ਉੱਪਰ ਸਿੱਧਾ ਬੁਕਰਮ ਦੀ ਪੱਟੀ ਬਣਾ ਲਈ, ਉਹਦੇ ਉੱਪਰ ਰਾਖਵੀਂ ਲਾਤੀ, ਉਹ ਆਊਟ ਲੱਗੂਗੀ ਜੀ। ਇਸ ਤਰ੍ਹਾਂ ਜਦੋਂ ਤੁਸੀਂ ਗੁੰਮ ਕਰੋਗੇ ਉਹ ਸੋਹਣੀ ਲੱਗੂਗੀ ਤੇ ਪੌਂਚਾ ਬਣਿਆ ਹੋਇਆ ਬਹੁਤ ਸੋਹਣਾ ਲੱਗੂਗਾ। ਹੁਣ ਆਪਾਂ ਇਸ ਤਰ੍ਹਾਂ ਪੱਟੀ ਲਗਾ ਕੇ ਤਿਆਰ ਕਰ ਲਈ। ਅੱਗੇ ਮੈਂ ਤੁਹਾਨੂੰ ਦੱਸਦੀ ਇਹਦਾ ਕੀ ਕਰਨਾ ਜੀ ਤੁਸੀਂ। ਆਹ ਲਓ ਜੀ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਕੱਪੜਾ ਨੀਚੋਂ ਕੱਢੋਗੇ ਮਸ਼ੀਨ ਤੋਂ। ਕੱਢ ਕੇ ਤੁਸੀਂ ਕੀ ਕਰਨਾ, ਜਿਹੜੀ ਆਪਾਂ ਫਿਨਿਸ਼ਿੰਗ ਪਾਸੇ ਸਾਈਡ ਤੇ ਦਿੰਦੇ ਹੁੰਦੇ ਆ, ਐਕਸਟਰਾ ਕੱਪੜਾ ਕੱਟ ਦਿੰਦੇ ਹੋ, ਕੱਟ ਦਿਓ। ਇੱਧਰਲੇ ਪਾਸੇ ਵੀ ਕੱਟ ਦਿਓ। ਹੁਣ ਦੇਖੋ, ਹੁਣ ਤੁਸੀਂ ਕੀ ਕਰਨਾ ਜੀ, ਹੁਣ ਆਪਣੀ ਇੱਛਾ ਹੋਊਗੀ ਕਿ ਇਹਦੇ ਵਿੱਚ ਆਪਾਂ ਸਕਰੋਲ ਮਾਰ ਕੇ ਪੌਂਚਾ ਮੜ੍ਹਨਾ, ਨਹੀਂ ਮੜ੍ਹਨਾ, ਤੁਹਾਡੀ ਇੱਛਾ ਹੋਊਗੀ। ਹੁਣ ਦੇਖੋ ਕੀ ਕੀਤਾ ਮੈਂ, ਇਸ ਪਾਸੇ ਤਾਂ ਇਸ ਤਰ੍ਹਾਂ ਤੁਹਾਨੂੰ ਦਿਖਾ ਦਿੱਤਾ ਵੀ ਜੇ ਤੁਸੀਂ ਸਕਰੋਲ ਨਹੀਂ ਮਾਰੋਗੇ ਪੌਂਚਾ ਇਸ ਤਰ੍ਹਾਂ ਲੱਗੂਗਾ, ਜੇ ਤੁਸੀਂ ਸਕਰੋਲ ਨਹੀਂ ਮਾਰੋਗੇ, ਠੀਕ ਹੈ। ਜੇ ਸਕਰੋਲ ਮਾਰੋਗੇ, ਮੈਂ ਦੂਸਰੇ ਪਾਸੇ ਦਾ ਪੌਂਚਾ ਬਣਾ ਕੇ ਰੈਡੀ ਕਰ ਦਿੱਤਾ ਸੀ, ਉਹ ਮੈਂ ਤੁਹਾਨੂੰ ਦਿਖਾਉਣੀ ਉਹ ਕਿਸ ਤਰ੍ਹਾਂ ਲੱਗੂਗਾ। ਉਹ ਇਸ ਤਰ੍ਹਾਂ ਲੱਗੂਗਾ। ਵੈਸੇ ਕੈਮਰੇ ਦੇ ਵਿੱਚ ਨਾ ਸਕਰੋਲਜ਼ ਆ ਨਹੀਂ ਰਹੀ ਹੋਣੀ ਤੇ ਸਕਰੋਲ ਮਾਰੀ ਹੋਈ ਹੈ ਮੈਂ, ਨੇੜੇ ਕਰਕੇ ਦੇਖੋ ਇਸ ਤਰ੍ਹਾਂ, ਆ ਦੇਖੋ ਜੀ। ਠੀਕ ਹੈ ਜੀ, ਇਸ ਤਰ੍ਹਾਂ ਦੀ ਫਿਨਿਸ਼ਿੰਗ ਆਊਗੀ, ਬਹੁਤ ਸੋਹਣਾ ਲੱਗੂਗਾ। ਇਹ ਕਮੀਜ਼ ਹੈ ਇਹਨਾਂ ਦਾ, ਇਹ ਬਾਟਮ ਆ ਤੇ ਕਮੀਜ਼ ਦੇ ਉੱਪਰ ਆਪਾਂ ਆਹ ਕਲਰ ਦੀ ਪੱਟੀ ਪਾਵਾਂਗੇ ਤੇ ਇਹ ਕਮੀਜ਼ ਦੀ ਗ੍ਰੇਸ ਬਹੁਤ ਜ਼ਿਆਦਾ ਬਣ ਜੂਗੀ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਵੀ ਕਰ ਲਿਆ ਕਰੋ ਡਿਜ਼ਾਈਨਿੰਗ। ਛੋਟੀ ਛੋਟੀ ਡਿਜ਼ਾਈਨਿੰਗ ਦੇ ਨਾਲ ਹੀ ਕੱਪੜੇ ਦੀ ਸੋਹਣਾ ਬਣ ਜਾਂਦਾ, ਸੂਟ ਸੋਹਣਾ ਬਣ ਕੇ ਰੈਡੀ ਹੋ ਜਾਂਦਾ। ਇਹ 500 ਰੁਪਏ ਦਾ ਸੂਟ ਆ ਤੇ ਇਹਦੀ ਫਿਨਿਸ਼ਿੰਗ ਦੇਖੋ, ਆਪਾਂ ਸਲਵਾਰ ਤੇ ਇਹ ਡਿਜ਼ਾਈਨ ਕਰ ਦਿੱਤਾ ਤੇ ਕਮੀਜ਼ ਤੇ ਵੀ ਮੈਂ ਹੋ ਸਕੇ ਤੁਹਾਨੂੰ ਵੀਡੀਓ ਦੇਵਾਂਗੀ, ਠੀਕ ਹੈ ਜੀ, ਉਹ ਵੀ ਆਪਾਂ ਡਿਜ਼ਾਈਨਿੰਗ ਕਰਾਂਗੇ। ਠੀਕ ਹੈ ਜੀ, ਇਸੇ ਤਰ੍ਹਾਂ ਡਿਜ਼ਾਈਨਿੰਗ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆਪਣੇ ਚੈਨਲ ਤੇ ਹਰ ਰੋਜ਼ ਸ਼ਾਮ ਨੂੰ 7 ਵਜੇ ਵੀਡੀਓ ਅਪਲੋਡ ਹੁੰਦੀ ਹੈ ਜੀ, ਵੀਡੀਓ ਦੇਖਣਾ ਨਾ ਭੁੱਲਿਆ ਕਰੋ। ਹੁਣ ਆਪਾਂ ਇਸ ਤੇ ਵੀ ਸਕਰੋਲ ਮਾਰ ਲੈਂਦੇ, ਕਿਉਂਕਿ ਮੈਂ ਇੱਧਰਲੇ ਪਾਸੇ ਨਾ ਪੌਂਚੇ ਤੇ ਸਕਰੋਲ ਲਗਾ ਲਏ ਸੀਗੇ। ਤੇ ਤੁਸੀਂ ਸਕਰੋਲ ਲਗਾਉਣੇ ਹੋਏ ਤੁਹਾਡੀ ਆਪਣੀ ਇੱਛਾ, ਨਹੀਂ ਲਗਾਉਣੇ ਹੋਏ ਤਾਂ ਤੁਸੀਂ ਇਸ ਤਰ੍ਹਾਂ ਹਨਾ ਪਲਾਜੋ ਟਾਈਪ ਵੀ ਰੱਖ ਸਕਦੇ। ਜੇ ਤੁਸੀਂ ਪਲਾਜੋ ਤੇ ਵੀ ਲਗਾਉਣਾ ਨਾ ਇਹ ਕੱਪੜਾ, ਉਹ ਤੇ ਪਲਾਜੋ ਤੇ ਪੈਂਟ ਕਾਟ ਜੋ ਪਲਾਜੋ ਹੁੰਦਾ ਉਹਦੇ ਤੇ ਲੱਗ ਜੂ ਜੀ। ਇਸ ਤਰ੍ਹਾਂ ਲਗਾ ਕੇ ਤੁਸੀਂ ਉਹ ਤੇ ਵੀ ਰੈਡੀ ਕਰ ਸਕਦੇ ਹੋ ਇਹ ਡਿਜ਼ਾਈਨ। ਇਹ ਜ਼ਰੂਰੀ ਨਹੀਂ ਕਿ ਵੀ ਬਾਟਮ ਦੇ ਉੱਪਰ ਜਾਂ ਸਲਵਾਰ ਦੇ ਉੱਪਰ ਹੀ ਪੱਟੀ ਲੱਗਦੀ ਆ। ਜੇ ਤੁਸੀਂ ਨਾ ਇਹਦੇ ਤੇ ਪਲਾਜੋ ਤੇ ਲਗਾਉਣਾ ਚਾਹੁੰਦੇ, ਪਲਾਜੋ ਤੇ ਵੀ ਲਗਾ ਲਿਓ।
ਇਹ ਸਲਵਾਰ ਵੀ ਮੇਰੇ ਜਿਹੜੀ ਬਣਾਈ ਆ ਕਸਟਮਰ ਦੀ ਆ, ਸਟ੍ਰੇਟ ਸਲਵਾਰ ਆ ਇਹ, ਠੀਕ ਹੈ, ਕੋਈ ਜ਼ਿਆਦਾ ਭਾਰੀ ਸਲਵਾਰ ਨਹੀਂ ਗੀ। ਤੇ ਜੇ ਤੁਸੀਂ ਇੱਥੇ 2 ਤੋਂ 2.5 ਇੰਚ ਹੈ ਨਾ, ਇਹ ਤਾਂ 1.5 ਇੰਚ ਵਾਲਾ ਹੀ ਪੌਂਚਾ ਗਾ ਵੀਰੇ। ਜੇ ਤੁਸੀਂ 2.5 ਇੰਚ ਦਾ ਪੌਂਚਾ ਬਣਾਉਂਦੇ ਆ, 2 ਇੰਚ ਦਾ ਪੌਂਚਾ ਬਣਾਉਂਦੇ ਆ, ਤਾਂ ਉਹਦੇ ਉੱਪਰ ਵੀ ਇਹ ਪੱਟੀ ਲਾ ਕੇ ਤਿਆਰ ਹੋ ਸਕਦੀ ਹੈ। ਤੁਹਾਡੀ ਆਪਣੀ ਇੱਛਾ ਹੋਊਗੀ ਵੀ ਤੁਸੀਂ ਪੱਟੀ ਲਗਾਉਣਾ ਚਾਹੁੰਦੇ ਆ ਜਾਂ ਨਹੀਂ ਲਗਾਉਣਾ ਚਾਹੁੰਦੇ, ਹੈ ਨਾ। ਇਸ ਤਰ੍ਹਾਂ ਪੱਟੀ ਲਗਾ ਲਿਆ ਕਰੋ। ਇਹ ਪੱਟੀ ਦੇ ਬਹੁਤ ਸਾਰੇ ਡਿਜ਼ਾਈਨ ਬਣ ਜਾਂਦੇ ਆ, ਦੇਖੋ ਇਸ ਤਰ੍ਹਾਂ ਵੀ ਬਣ ਜਾਂਦਾ ਹੈ ਨਾ। ਜੇ ਆਪਾਂ ਇਹਨਾਂ ਨੂੰ ਪੌਂਚਿਆਂ ਦੇ ਉੱਪਰ ਇੱਥੇ ਨੈੱਟ ਪਾ ਕੇ ਇੱਥੇ 5 ਇੰਚ ਉੱਪਰ ਰੱਖ ਕੇ ਜਿੱਥੇ ਆਪਾਂ ਪੌਂਚਾ ਮੜ੍ਹਦੇ ਹੁੰਦੇ ਆ ਤੇ ਲੇਸ ਲਾ ਕੇ ਡਿਜ਼ਾਈਨ ਤਿਆਰ ਕਰਨਾ ਹੁੰਦਾ ਤਾਂ ਉਹ ਵੀ ਹੋ ਜਾਂਦਾ, ਠੀਕ ਹੈ ਜੀ। ਇਹ ਆਪਣੀ ਇੱਛਾ, ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਵੀਰੇ, ਉਸ ਕੰਮ ਦੇ ਹਿਸਾਬ ਨਾਲ ਆਪਾਂ ਨੂੰ ਡਿਜ਼ਾਈਨਿੰਗ ਐਟੋਮੈਟਿਕਲੀ ਆਉਣ ਲੱਗ ਜਾਂਦੀ ਆ ਭੈਣੋ। ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ ਤੇ ਕੰਮ ਕਰਨ ਦਾ ਆਪਾਂ ਨੂੰ ਅੰਦਰੋਂ ਚਾਅ ਹੋਣਾ ਚਾਹੀਦਾ, ਮਨ ਹੋਣਾ ਚਾਹੀਦਾ। ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ ਜੀ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਆਪਣੇ ਚੈਨਲ ਨੂੰ ਦੋ ਵਾਰ ਮੈਂ ਕਹਿ ਦਿੱਤਾ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।